Housing and Urban Development Corporation Limited Bharat सरकार की ओर से आज के सी एस आर कार्यक्रम के अंतर्गत दिव्यांग हेतु निशुल्क सहायता उपकरण वितरण समारोह बाबा विश्वकर्मा रामगढ़िया भवन खन्ना में पंजाबी खत्री चेतना मंच चैरिटेबल ट्रस्ट खन्ना और भारत कौशल्या सेवा केंद्र के सहयोग से कराया गया। इस कैंप में एक सौ छह उपकरण, जिसमें बयालीस बैटरी चलित ट्राई साइकिल्स, व्हीलचेयर और अन्य उपकरण वितरण किए गए। आज के समागम के मुख्य मेहमान सी एम डी संजय कुलश्रेष्ठ और जी एम संजय भार्गव, एलिमको के इसविंदर सिंह, डी एस एस ओ वरिंदर सिंह टिवाना रहे। इस अवसर पर हल्का विधायक सरदार तरणप्रीत सिंह सौंद के पिता विशेष तौर पर शामिल हुए। पंजाब खत्री चेतना मंच चैरिटेबल ट्रस्ट की ओर से आए मेहमानों का स्वागत किया गया। इस कैंप में कुछ खामियां भी दिखाई दी, पर कुल मिलाकर जरूरतमंदों के लिए ये कैंप अच्छा रहा। कुछ जरूरतमंद चेहरों पर खुशी दिखाई दी और कुछ के चेहरे उदास देखे गए। खन्ना से कैमरामैन राजेश राजा के साथ राजकुमार मेंड्रो की विशेष रिपोर्ट।
ਲੱਗ ਰਿਹਾ ਜਿਹੜਾ ਉਪਰਾਲਾ ਹੈ?
ਬਹੁਤ ਵਧੀਆ ਲੱਗਦਾ ਜੀ ਸਾਨੂੰ।
ਠੀਕ ਲੱਗਦਾ ਹੈ? ਚਲਾ ਲੂਗੇ ਫਿਰ ਤੁਸੀਂ ਆਪ?
ਹਾਂਜੀ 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 ਹਾਂਜੀ, ਚਲਾ ਲਾਂਗੇ।
ਚਲੋ।
ਤੁਹਾਨੂੰ ਇਹ ਪ੍ਰੋਬਲਮ ਕਿੰਨਾ ਚਿਰ ਤੋਂ ਪਹਿਲਾਂ?
ਇਹ ਬਚਪਨ ਤੋਂ ਹੈ ਜੀ।
ਅੱਛਾ ਜੀ।
ਹਾਂਜੀ, ਪੋਲੀਆ।
ਪਹਿਲਾਂ ਕਦੇ ਕਿਸੇ ਨੇ ਦਿੱਤੀਆਂ ਸੀ ਟਰਾਈਸਾਈਕਲਾਂ?
ਨਹੀਂ, ਦੂਸਰੀਆਂ ਵੀ ਪਹਿਲਾਂ ਹੀ ਮਿਲਦੀਆਂ ਰਹੀਆਂ ਜੀ ਸਾਨੂੰ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਬਹੁਤ ਖੁਸ਼ ਹਾਂ ਜੀ ਅਸੀਂ।
ਖੁਸ਼ ਹੋ ਮਤਲਬ ਇਸ ਚੀਜ਼? ਕੀ ਨਾਮ ਹੈ ਤੁਹਾਡਾ?
ਪ੍ਰਦੀਪ ਕੌਰ।
ਚਲੋ ਸਕੂਲ ਕਿੱਥੋਂ ਆਏ ਹੋ?
ਪ੍ਰਦੀਪ ਕੌਰ।
ਕਿੱਥੋਂ ਆਏ ਹੋ?
ਮੰਗਿਆ।
ਮੰਗੇਵਾਲ ਤੋਂ। ਕਿੰਨਾ ਜੀ ਪਹਿਲਾਂ ਫਾਰਮ ਭਰਿਆ ਸੀ?
ਹੋ ਗਏ ਤਿੰਨ ਚਾਰ ਮਹੀਨੇ ਹੋ ਗਏ।
ਖੁਸ਼ ਹੋ ਜਿਹੜਾ ਚੀਜ਼ ਮਿਲੀ ਹੈ ਇਹ?
ਹਾਂਜੀ।
ਪਹਿਲਾਂ ਵੀ ਕਦੇ ਟਰਾਈਸਾਈਕਲ ਮਿਲਿਆ ਕਦੇ ਇਸ ਤਰ੍ਹਾਂ ਦਾ?
ਨਹੀਂ ਜੀ, ਪਹਿਲਾਂ।
ਪਹਿਲੀ ਵਾਰ ਮਿਲਿਆ।
ਹਾਂਜੀ।
ਹੁਣ ਇਹ ਲੈ ਕੇ ਤੁਸੀਂ ਕੁਛ ਅੱਗੇ ਸੋਚਿਆ ਵੀ ਇਹਦੇ ਨਾਲ ਵੀ ਤੁਸੀਂ ਹੁਣ ਅਪ ਡਾਊਨ ਕਰ ਸਕਦੇ ਹੋ, ਜਾ ਸਕਦੇ ਹੋ ਕਿਤੇ, ਕੋਈ ਬਿਜ਼ਨਸ ਵੀ ਕੋਈ ਸੋਚ ਦਿਮਾਗ 'ਚ ਆਇਆ ਕੋਈ ਇਹਦਾ ਵੀ ਨਾਲ?
ਹਾਂਜੀ ਹਾਂਜੀ। ਨਹੀਂ, ਐ ਜਾਣੀ ਜਾਣਾ ਉਹ ਸਾਲਾ ਹੋ ਗਿਆ।
ਕੀ ਨਾਮ ਹੈ?
ਜਗਦੀਪ ਸਿੰਘ।
ਕਿੱਥੋਂ ਆਏ ਹੋ?
ਅਲੌੜ ਪਿੰਡ।
ਅਲੋੜ ਤੋਂ।
ਹਾਂਜੀ।
ਅਹ ਜਿਹੜੀ ਟਰਾਈਸਾਈਕਲ ਮਿਲੀ ਹੈ, ਇਹ ਕਦੋਂ ਕਰਾਈ ਸੀ ਤੁਸੀਂ ਇਹ?
ਇਹ ਵੀਹ ਤਰੀਕ ਨੂੰ ਕੈਂਪ ਲੱਗਿਆ ਸੀਗਾ ਜੀ ਇੱਥੇ ਖੰਨੇ ਹੀ ਇੱਥੇ।
ਖੰਨੇ ਵੀ ਕਿਵੇਂ ਲੱਗ ਰਿਹਾ ਹੁਣ ਜਦੋਂ ਇਹ ਮਿਲੀ ਹੈ ਟਰਾਈਸਾਈਕਲ?
ਹਾਂਜੀ। ਬਹੁਤ ਵਧੀਆ ਲੱਗਿਆ।
ਅੱਛਾ, ਹੁਣ ਟਰਾਈਸਾਈਕਲ ਤੁਹਾਨੂੰ ਮਿਲ ਗਈ ਹੈ, ਹਨਾ, ਬੈਟਰੀ ਵਾਲੀ ਹੈ, ਤੁਸੀਂ ਅਪ ਡਾਊਨ ਕਰ ਸਕਦੇ ਹੋ, ਕਿਤੇ ਵੀ ਜਾ ਸਕਦੇ ਹੋ, ਕਿਤੇ ਵੀ ਆ ਸਕਦੇ ਹੋ।
ਹਾਂਜੀ।
ਕੀ ਸੋਚਿਆ ਵੀ ਇਹਦੇ ਨਾਲ ਕੋਈ ਥੋੜ੍ਹਾ ਵਪਾਰ ਵੀ ਤੁਸੀਂ ਸ਼ੁਰੂ ਕਰ ਸਕਦੇ ਹੋ?
ਹਾਂਜੀ ਹਾਂਜੀ।
ਕੀ ਕੀ ਦਿਮਾਗ 'ਚ ਆਇਆ ਕਰਨ ਦਾ?
ਦੇਖੇ ਮੋਬਾਈਲਾਂ ਦੀ ਦੁਕਾਨ ਸੋਚੀ ਆ ਜੀ, ਦੇਖਾ ਲਿਆ ਕਰਾਂਗੇ ਸਮਾਨ ਥੋੜ੍ਹਾ ਬਹੁਤਾ, ਘਰ ਦਾ ਸਮਾਨ ਲਿਆਇਆ ਕਰਾਂਗੇ ਜੀ ਬਾਜ਼ਾਰ ਤੋਂ ਕਿਤੇ ਗਏ। ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
ਸੁਖਦੇਵ ਜੀ।
ਸਰ ਜੀ, ਕਿੱਥੋਂ ਆਏ ਹੋ?
ਮਾਛੀਵਾੜਾ ਜੀ।
ਮਾਛੀਵਾੜੇ ਤੋਂ।
ਹਾਂਜੀ, ਹੇਡੋਂ ਬੇਟ।
ਅੱਛਾ ਅੱਛਾ, ਸ਼ੇਰਪੁਰ ਬੇਟ ਦੇ ਨਾਲ।
ਹਾਂਜੀ।
ਟਰਾਈਸਾਈਕਲ ਮਿਲੀ ਹੈ, ਉਹ ਵੀ ਇਲੈਕਟ੍ਰੋਨਿਕ, ਜਿਹੜੀ ਬੈਟਰੀ ਨਾਲ ਚੱਲਦੀ ਹੈ, ਕਿਵੇਂ ਲੱਗ ਰਿਹਾ ਹੈ?
ਹਾਂ ਹਾਂ, ਜੀ ਬੈਟਰੀ ਵਾਲੀ ਮਿਲ ਜਾਂਦੀ, ਉਹ ਵੀ ਵਧੀਆ ਸੀ। ਹੁਣ ਨਹੀਂ ਤਾਂ ਦੋ ਮਿੰਟ ਦਿੱਤੀ, ਹੁਣ ਆਹ ਵਧੀਆ ਕੀਤਾ ਜੀ।
ਹੂੰ ਅੱਛਾ, ਚਲੋ ਇਹ ਵੀ ਖੁੱਲੀ ਡੁੱਲੀ ਹੈ, ਮਤਲਬ ਹੁਣ ਇਹ ਹੈ ਵੀ ਜਾ ਸਕਦੇ ਹੋ ਸਫ਼ਰ ਕਿਤੇ ਤੈਅ ਕਰਨਾ ਹੈ ਨਾ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਹਾਂ।
ਅੰਦਰ ਬਾਹਰ ਜਾ ਸਕਦੇ ਹੈ ਜੀ।
ਹਾਂ,
ਹਾਂਜੀ।
ਤੁਹਾਡਾ ਸਤਨਾਮ ਸਿੰਘ ਜੀ, ਸਤਨਾਮ ਸਿੰਘ ਸਰਤਾ ਜੀ।
ਅੱਛਾ, ਜਿਹੜੀ ਇਹ ਟਰਾਈਸਾਈਕਲ ਮਿਲੀ ਹੈ ਇਲੈਕਟ੍ਰੋਨਿਕ, ਪਹਿਲਾਂ ਵੀ ਸੀ ਕਦੇ ਮਿਲੀ ਕਿਸੇ
ਪੋਜ਼ਿਟਿਵ ਪੁਆਇੰਟ ਰੱਖਣਾ ਮੇਰੇ
ਨੌ ਸਾਲ ਨੇ ਪਹਿਲੀ ਵਾਰ ਮਿਲੀ, ਪਹਿਲੀ ਵਾਰ ਮਿਲੀ।
ਕੰਪਨੀ ਕੋਲੋਂ, ਕਿਸੇ ਹੋਰ ਕੋਲੋਂ? ਪਹਿਲੀ ਵਾਰ ਮਿਲੀ। ਅੱਛਾ, ਹੁਣ ਟਰਾਈਸਾਈਕਲ ਮਿਲ ਗਈ ਤੁਹਾਨੂੰ, ਇਹ ਜਾ ਵੀ ਸਕਦੇ ਹੋ ਕਿਤੇ, ਹੈ ਨਾ, ਆ ਵੀ ਸਕਦੇ ਹੋ, ਫਿਰ ਅੱਗੇ ਹੁਣ ਕੰਮ ਕੁੰਮ ਦਾ ਕੀ ਸੋਚਿਆ?
ਹਾਂਜੀ, ਬਹੁਤ ਖੁਸ਼ੀ ਹੈ। ਕੰਮ ਬਾਰੇ ਮਿਲ ਕੰਮ ਮਿਲ ਗਿਆ, ਆਪਣਾ ਕੰਮ ਕਰਾਂਗੇ, ਜਾਵਾਂਗੇ।
ਇੱਕ ਮਿੰਟ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮੁਹੰਮਦ ਬਿਲਾਲ ਹੈ ਜੀ, ਬਿਲੋਂਗ ਟੂ ਮਲੇਰਕੋਟਲਾ।
ਮਲੇਰਕੋਟਲਾ ਤੋਂ ਆਏ ਹੋ ਸਪੈਸ਼ਲ।
ਜੀ।
ਅੱਛਾ, ਗੱਲ ਇਹ ਹੈ ਵੀ ਹੁਣ ਜਿਹੜੀ ਤੁਹਾਨੂੰ ਮਿਲੀ ਹੈ ਇਲੈਕਟ੍ਰੋਨਿਕ, ਕਿਵੇਂ, ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਲੱਗ
ਹਾਂਜੀ ਹਾਂਜੀ ਬਹੁਤ ਵਧੀਆ ਲੱਗ ਰਿਹਾ ਹੈ ਜੀ, ਲੇਕਿਨ ਇੱਕ ਹੰਬਲ ਰਿਕੁਐਸਟ ਹੈ, ਕਾਫੀ ਕਈ ਸਾਲਾਂ ਤੋਂ ਮੈਂ ਖੁਦ ਕਰ ਰਿਹਾ ਕਿ ਉਹ ਰਿਕੁਐਸਟ ਇਹ ਹੈ ਕਿ ਇਸ ਦਾ ਸਾਈਜ਼ ਥੋੜ੍ਹਾ ਵਧਾਇਆ ਜਾਵੇ। ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਚੀਜ਼ ਨੂੰ ਮਤਲਬ ਉਜਾਗਰ ਕਰਨਾ ਚਾਹੁੰਦਾ ਕਿ ਸਾਈਜ਼ ਵਧੂਗਾ। ਜਿਸ ਤਰ੍ਹਾਂ ਤੁਸੀਂ ਹੁਣ ਫਿਰ ਰਹੇ ਹੋ ਕਿ ਬਹੁਤ ਸਾਰੇ ਲੋਕ ਇਸ ਤਰ੍ਹਾਂ ਨੇ ਜਿਹੜੇ ਜ਼ਿਆਦਾ ਵਿਚਾਰੇ ਵੇਟ ਨੇ, ਬਹੁਤ ਜ਼ਿਆਦਾ ਭਾਰੀ ਨੇ, ਹਾਂ ਨਹੀਂ ਹਾਂ ਜ਼ਿਆਦਾ ਹੈਲਦੀ ਨੇ, ਤਾਂ ਉਹਨਾਂ ਨੂੰ ਬੈਠਣਾ ਔਖਾ ਹੈ।
ਭਾਰੀ ਵੀ ਨੇ।
ਤੋ ਰੱਬ ਨਾ ਕਰੇ ਕੋਈ ਮਤਲਬ ਜਦੋਂ ਕੋਈ ਚੀਜ਼ ਫਸ ਜਾਂਦੀ ਆ ਤਾਂ ਉਹਨੂੰ ਮੇਨਟੇਨ ਕਰਨਾ ਔਖਾ ਹੋ ਜਾਂਦਾ। ਇੱਕ ਬੰਦਾ ਜਿਹੜਾ ਬੰਦਾ ਬਿਲਕੁਲ ਆਸਾਨ ਤਰੀਕੇ ਨਾਲ ਅੰਦਰ ਬੈਠ ਗਿਆ, ਉਹ ਮੇਨਟੇਨ ਕਰ ਲੂਗਾ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਚੀਜ਼ ਨੂੰ ਉਹ ਕਰਨਾ ਚਾਹੁੰਦਾ ਕਿ ਜ਼ਰਾ ਇਸਦਾ ਸਾਈਜ਼ ਨੂੰ ਇਨਕਰੀਜ਼ ਕੀਤਾ ਜਾਵੇ।
ਅੱਛਾ, ਤੁਸੀਂ ਕਰਦੇ ਕੀ ਹੋ?
ਮੈਂ ਜੀ ਦਰਅਸਲ ਆਨਲਾਈਨ ਦਾ ਕੰਮ ਕਰ ਰਿਹਾ ਜੀ, ਆਧਾਰ ਕਾਰਡ, ਵੋਟਰ ਕਾਰਡ ਵਗੈਰਾ ਦਾ ਕੰਮ ਕਰਦਾ
ਅੱਛਾ, ਚਲੋ ਹੁਣ ਜਿਵੇਂ ਤੁਹਾਨੂੰ ਇਲੈਕਟ੍ਰੋਨਿਕ ਜਿਹੜੀ ਹੈ ਇਹ ਵੀਲਚੇਅਰ ਮਿਲੀ ਹੈ, ਕੀ ਤੁਹਾਡੇ ਮਨ 'ਚ ਹੈ ਕੁਛ ਵੀ ਇਹਦੇ ਨਾਲ ਤੁਸੀਂ ਕੁਛ ਅੱਗੇ ਆਪਣਾ ਜਿਹੜੀ ਗਰੋਥ ਕਰ ਸਕਦੇ ਹੋ, ਕਾ- ਕਾਰੋਬਾਰ ਵੀ ਨਵਾਂ ਕੀਤਾ ਜਾ ਸਕਦਾ ਹੈ?
ਜੀ। ਸਰ ਕੁਛ ਨਹੀਂ, ਸਾਰਾ ਹੀ ਕਰਾਂਗੇ। ਜਿਸ ਤਰ੍ਹਾਂ ਕਿ ਆਫਿਸ ਦੇ ਅੰਦਰ ਆਉਣਾ ਜਾਣਾ, ਲੋਕਾਂ ਦੇ ਆਫਿਸ ਦੇ ਅੰਦਰ ਨਾ, ਤਾਂ ਬਹੁਤ ਸਾਰੀ ਆਸਾਨੀ ਮਿਲ ਗਈ। ਤਾਂ ਬਸ ਜਿਹੜੀ ਮੇਰੀ ਰਿਕੁਐਸਟ ਸੀ ਉਹ ਤੁਹਾਡੇ ਸਾਹਮਣੇ ਰੱਖੀ ਹੈ।
सर, आज का जो समागम रखा गया है, क्या है ये, क्या क्या चीज़ इसमें वितरित की जा रही है और किस कंपनी की तरफ से है?
हडको भारत सरकार की एक कंपनी है जो इंफ्रास्ट्रक्चर बनाने के लिए धन देती है, कंसल्टेंसी देती है, ट्रेनिंग देती है और उसके तहत जो भी हमें प्रॉफिट होता है, कंपनी एक्ट के हिसाब से दो परसेंट हम समाज के लिए खर्च करना चाहते हैं, वो हमारा दायित्व है। और उसी के तहत अलिमको के साथ हमने एक समझौता किया और उनको हमने करीब दस करोड़ रुपए की मदद की है, ताकि हम देश के करीब अठारह शहरों में अलग अलग तरीके से जिन उनकी ज़रूरत के अनुसार हियरिंग एड्स की अगर ज़रूरत है तो वो क्लाइपर्स की ज़रूरत है या व्हील चेयर्स की ज़रूरत है, मोटराइज व्हील चेयर्स की, ट्राईसाइकिल्स की ज़रूरत है, तो इस तरीके से इस समाज के जो हमारे भाई बहन हैं जिनको किसी तरीके की समस्या है, दिव्यांग हैं, उनको कैसे किस तरीके से समाज की मुख्य धारा में अपना रोज़मर्रा का काम करने के लिए इस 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 कारण से हमने खन्ना में भी आइडेंटिफाई किए और यहाँ पर करीब एक सौ छह लोग हमने आइडेंटिफाई किए जिनकी मदद की जा सकती है। मैं डिस्ट्रिक्ट एडमिनिस्ट्रेशन का और यहाँ के समाज सेवी संस्थानों का बहुत बहुत धन्यवाद देता हूँ कि जिनके कारण हम इस दायित्व को निभा पाने में सक्षम हुए।
अभी ये जो हो चुके हैं।
आज हम खन्ना में कर रहे हैं और कल हमारा लुधियाना में भी कैंप है, पर हमारे पास धन का कोई प्रॉब्लम समस्या नहीं है। हम चाहते हैं कि अगर किसी और शहर में भी इसकी ज़रूरत पड़ेगी तो हम इस उस शहर में भी कर सकते हैं।
ਸਭ ਤੋਂ ਇਸ ਵਿਸ਼ਾਲ ਕੈਂਪ ਦੀ ਕਵਰਿੰਗ ਕਰਨ ਲਈ ਮੀਡੀਆ ਦਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ। ਅੱਜ ਸਾਡੇ ਹੁਡਕੋ ਕੰਪਨੀ ਦੇ ਜਿਹੜੇ ਸੀ ਐਮ ਡੀ ਸਾਹਿਬ ਨੇ, ਸ੍ਰੀ ਸੰਜੇ ਜੀ, ਉਹਨਾਂ ਵੱਲੋਂ ਸਾਡੇ ਇੱਥੇ ਰਾਮਗੜ੍ਹੀਆ ਭਵਨ ਦੇ ਵਿੱਚ ਇੱਕ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਅਪੰਗਾਂ ਨੂੰ ਟਰਾਈਸਾਈਕਲ ਵਗੈਰਾ, ਜਿਨ੍ਹਾਂ ਨੂੰ ਕੰਨਾਂ ਦੀਆਂ ਮਸ਼ੀਨਾਂ ਵਗੈਰਾ ਉਹਨਾਂ ਨੇ ਡੋਨੇਟ ਕਰਨੀਆਂ ਨੇ। ਇਹ ਦੇਖੋ, ਬੜੇ ਸਾਡੇ ਖੰਨੇ ਦੀ ਬੜੀ ਮਾਣ ਦੀ ਗੱਲ ਹੈ ਕਿ ਸਾਡੇ ਵਿੱਚ ਐਡੀ ਬੜੀ ਕੰਪਨੀ ਵੱਲੋਂ ਇੱਥੇ ਕੈਂਪ ਲਾਇਆ ਜਾ ਰਿਹਾ। ਸੋ ਇਹ ਜ਼ਰੂਰਤਮੰਦਾਂ ਨੂੰ ਇੱਥੇ, ਜਿਨ੍ਹਾਂ ਦੀਆਂ ਅੰਗ ਮਤਲਬ ਨਹੀਂ ਹੈਗੇ, ਕਿਸੇ ਦੀ ਬਾਂਹ ਨਹੀਂ ਹੈ, ਕਿਸੇ ਦੀ ਲੱਤ ਨਹੀਂ ਹੈ ਜਾਂ ਕਿਸੇ ਦੀ ਹੀਅਰਿੰਗ ਸੁਣਨ ਦੀ ਪ੍ਰੋਬਲਮ ਹੈ, ਟਰਾਈਸਾਈਕਲ ਦੀ ਪ੍ਰੋਬਲਮ ਹੈ, ਉਹ ਸਾਰਿਆਂ ਨੂੰ ਇੱਥੇ ਡਿਸਟਰੀਬਿਊਟ ਕੀਤਾ ਜਾਊਗਾ। ਹੁਣ ਇਹ ਪੰਜ ਸੱਤ ਮਿੰਟ ਦੇ ਵਿੱਚ ਹੀ ਸਾਡੇ ਸੀ ਐਮ ਡੀ ਸਾਹਿਬ ਇਸ ਦਾ ਉਦਘਾਟਨ ਕਰਨਗੇ। ਸੋ ਸਾਰਿਆਂ ਦਾ ਤੁਹਾਡੇ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ।
ਸਰ, ਕਿਆ ਨਾਮ ਹੈ ਤੁਹਾਡਾ?
ਮੇਰਾ ਨਾਮ C S K Bhalla, president of Punjab Khatri Chetna Charity Trust.
ਅੱਜ ਤੁਹਾਡੀ ਜਿਹੜਾ ਹੈ ਕ- ਸਾਂਝੇ ਤੌਰ ਦੇ ਉੱਪਰ ਜਿਹੜਾ ਕੈਂਪ ਲਗਾਇਆ, ਕਿੰਨੇ ਕੁ ਟਰਾਈਸਾਈਕਲ ਤੇ ਵੰਡੇ ਗਏ ਨੇ?
ਇਹ ਤਕਰੀਬਨ ਜੀ ਸਾਰੇ ਜਿਹੜੇ ਇਕਵਿਪਮੈਂਟਸ ਮਿਲਾ ਕੇ ਇੱਕ ਸੌ ਛੇ ਇਕਵਿਪਮੈਂਟਸ ਨੇ, ਟਰਾਈਸਾਈਕਲ, ਵੀਲ ਚੇਅਰਸ ਤੇ ਹੀਅਰਿੰਗ ਏਡਸ, ਇਸ ਤਰ੍ਹਾਂ ਦੇ ਜਿੰਨੇ ਵੀ ਇੱਕ ਆਰਟੀਫੀਸ਼ੀਅਲ ਲਿੰਬਸ, ਆਰਮਸ ਹੋ ਗਈ, ਲੈਗਸ ਹੋ ਗਿਆ, ਇਹ ਸਾਰੇ ਜਿਹੜੇ ਅੱਜ ਦੇ ਸਾਡੇ ਖੰਨੇ ਸ਼ਹਿਰ ਉਹਦੇ ਨਾਲ ਦੇ ਪਿੰਡ ਨੇ, ਸਾਰਿਆਂ ਨੂੰ ਇਹ ਮੁਹੱਈਆ ਕਰਾਏ ਗਏ ਨੇ ਜਿਹੜੇ ਨੀਡੀ ਪਰਸਨਸ ਨੇ। ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਵੀ ਸਾਡੀ ਸੰਸਥਾ ਮਾਤਾ ਕੌਸ਼ੱਲਿਆ ਸੇਵਾ ਕੇਂਦਰ ਦਾ ਜਿਹੜੇ ਐਗਜ਼ੀਕਿਊਟਿਵ ਮੈਂਬਰ ਦੇ ਬਹੁਤ ਬੜਾ ਰੋਲ ਹੈ। ਅਸੀਂ ਸਾਰੇ ਬੰਦੇ ਆ- ਆਪਣੇ ਫਿਜ਼ੀਕਲ ਹੈਂਡੀਕੈਪ ਵੈਲਫੇਅਰ ਸੁਸਾਇਟੀ ਸੇਵਾ ਦੇ ਨਾਲ ਮਿਲ ਕੇ ਬੰਦੇ ਆਇਡੈਂਟੀਫਾਈ ਕੀਤੇ, ਉਹਨਾਂ ਦੇ ਕਾਗਜ਼ ਪੱਤਰ ਕੀਤੇ। ਇੱਕ ਅਸੀਂ ਸਿਵਲ ਹਸਪੀਟਲ ਵਿੱਚ ਪਹਿਲਾਂ ਬੈਂਕ ਆਪਣਾ ਕੈਂਪ ਲਗਾਇਆ। ਕੈਂਪ ਲਗਾ ਕੇ ਅਸੀਂ ਉਹਨਾਂ ਦੀ ਰਜਿਸਟ੍ਰੇਸ਼ਨ ਕਰਵਾਈ ਔਰ ਅੱਗੇ ਅਸੀਂ ਅਪਰੂਵਲ ਵਾਸਤੇ ਲਿਮਕੋ ਲਿਮਕੋ ਕੰਪਨੀ ਨੂੰ ਭੇਜਿਆ। ਔਰ ਮੈਂ ਅੱਜ ਜਿਹੜਾ ਅੱਜ ਦਾ ਇਹ ਵਿਤਰਨ ਹੋਇਆ ਹੈ, ਇਹਦੇ ਬਾਰੇ ਹ- ਇਹਨਾਂ ਇਹ ਇਸ ਵਾਸਤੇ ਹੁਡਕੋ ਕੰਪਨੀ, ਲਿਮਕੋ ਕੰਪਨੀ, ਡੀਐਸਐਸਓ ਦਫ਼ਤਰ ਲੁਧਿਆਣਾ ਤੇ ਸਾਡੇ ਐਗਜ਼ੀਕਿਊਟਿਵ ਮੈਂਬਰਸ ਪੰਜਾਬ ਖੱਤਰੀ ਚੇਤਨਾ ਮਾਤਾ ਕੌਸ਼ੱਲਿਆ ਦੇ ਵੀ, ਅ, Gurjant Singh, president physical handicap society ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣਾ ਪੂਰਾ ਜ਼ੋਰ ਲਾ ਕੇ ਅੱਜ ਉਰੇ ਇਹ ਕੰਮ ਅ- ਇਸ ਇਵੈਂਟ ਨੂੰ ਸਕਸੈਸਫੁਲ ਕੀਤਾ ਹੈ। ਔਰ ਸਾਰੇ ਬੰਦੇ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਖੁਸ਼ ਨੇ ਔਰ ਉਹ ਚੜ੍ਹਦੀਆਂ ਕਲਾਂ 'ਚ ਨੇ। ਉਹ ਕਹਿ ਰਹੇ ਨੇ ਵੀ ਅਸੀਂ ਇਹਨੂੰ ਪੂਰਾ ਯੂਜ਼ ਕਰਾਂਗੇ, ਆਪਣੇ ਘਰ ਦੀ ਤਰ੍ਹਾਂ ਇਹਨੂੰ ਆਈਟਮਸ ਨੂੰ ਰੱਖਾਂਗੇ ਔਰ ਕਦੇ ਵੀ ਅ, ਆਪਣੀ ਜ਼ਿੰਦਗੀ 'ਚ ਸਾਡੀ ਜਿਹੜੀ ਪਰੇਸ਼ਾਨੀਆਂ ਨੇ।
ਕੀ ਕਹਿਣਾ ਚਾਹੁੰਦੇ ਜਿਹੜਾ ਅੱਜ?
ਅੱਜ ਜਿਹੜਾ ਕੈਂਪ ਲੱਗਿਆ ਹੈ, ਇਹ ਆਪਣਾ ਹੈਂਡੀਕੈਪ ਜਿਹੜੇ ਲੋਕ ਨੇ ਖ- ਖੰਨੇ ਦੇ ਏਰੀਏ ਦੇ ਸਾਰੇ, ਉਹਨਾਂ ਨੂੰ ਅਸੀਂ ਵੀਹ ਤਰੀਕ ਨੂੰ ਅਸੈਸਮੈਂਟ ਕੀਤੀ ਸੀ। ਉਹਦੀ ਅਸੈਸਮੈਂਟ ਕਰਕੇ ਕੰਪਨੀ ਦਾ ਮੈਂ ਬਹੁਤ ਬਹੁਤ ਆਪਣਾ ਉਹ ਕਰਦਾ, ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਤੇਰਾਂ ਦਿਨ ਬਾਅਦ ਸਾਨੂੰ ਸਾਰਾ ਸਮਾਨ ਦਿੱਤਾ ਹੈ। ਇਹਨਾਂ ਦੇ ਬੜੇ ਖੁਸ਼ ਨੇ ਬੱਚੇ, ਸਾਰੇ ਲੋਕ ਜਿੰਨੇ ਵੀ ਹੈਂਡੀਕੈਪ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਅਰੇ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਤੁਸੀਂ ਬੜੀ ਮਿਹਨਤ ਕਰ ਰਹੇ ਹੋ ਹੈਂਡੀਕੈਪਟ ਵਾਸਤੇ?
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ, ਅੱਜ ਇਹ ਕੈਂਪ ਲੱਗਿਆ ਹੈ? ਕਿੰਨੇ
ਇਹ ਕੈਂਪ ਇੱਕ ਸੌ ਛੇ ਬੰਦਿਆਂ ਨੂੰ ਜੀ ਅੱਜ ਜੋ ਉਹਨਾਂ ਦੀ ਡਿਮਾਂਡ ਮੁਤਾਬਕ ਸਮਾਨ ਸੀਗਾ, ਉਹ ਮੁਹੱਈਆ ਕਰਾਇਆ ਗਿਆ ਹੈਗਾ। ਇਹ ਕੈਂਪ ਅਸੀਂ ਵੀਹ ਤਰੀਕ ਨੂੰ ਸਰਕਾਰੀ ਹਸਪੀਟਲ ਖੰਨੇ ਲਗਾਇਆ ਸੀਗਾ। ਸਾਰੇ ਜੋ ਖੰਨੇ ਦੀਆਂ ਸੰਸਥਾਵਾਂ ਨੇ, ਖੱਤਰੀ ਚੇਤਨਾ ਮੰਚ ਤੇ ਫਿਜ਼ੀਕਲ ਹੈਂਡੀਕੈਪਟ ਤੇ ਆਪਣੇ ਨਿੱਗੀ ਸਾਹਿਬ ਨਰਾਇਣ ਸੇਵਾ, ਇਹਨਾਂ ਨੇ ਰਲ ਕੇ ਅਸੀਂ ਇੱਕ ਵੀਹ ਤਰੀਕ ਨੂੰ ਕੈਂਪ ਲਗਾਇਆ, ਇਹਨਾਂ ਦੀ ਰਜਿਸਟ੍ਰੇਸ਼ਨ ਕਰੀ ਸੀਗੀ।
ਸੋ ਉਹ ਸਮਾਨ ਅੱਜ ਇਹਨਾਂ ਨੂੰ ਅਸੀਂ ਚਾਰ ਤਰੀਕ ਨੂੰ ਉਰੇ ਰਾਮਗੜੀਆ ਭਵਨ ਦੇ ਵਿੱਚ ਦੇ ਰਹੇ ਹਾਂ ਜੀ ਸਾਰੇ ਬੰਦਿਆਂ ਨੂੰ।
ਅੱਗੇ ਵੀ ਹੈ?
ਹਾਂਜੀ ਹਾਂਜੀ ਤੇ ਜਿਵੇਂ ਕਿ ਹੁਣ ਤੁਹਾਨੂੰ ਸਾਰਿਆਂ ਨੇ ਦੱਸਿਆ ਹੀ ਹੈ ਜੀ, ਉਹ ਕੰਪਨੀ ਦੇ ਐਸ ਸੀ ਐਮ ਨੇ ਦੱਸਿਆ ਆ ਵੀ ਅਸੀਂ ਆਉਣ ਵਾਲੇ ਦਿਨਾਂ 'ਚ ਵੀ ਕੈਂਪ ਲਾਵਾਂਗੇ, ਕਿਉਂਕਿ ਅਸੀਂ ਪਿੰਡਾਂ ਪਿੰਡਾਂ ਦੇ ਵਿੱਚ ਜਾਂਦੇ ਹਾਂ ਤੇ ਐ ਜੇ ਬੰਦਿਆਂ ਨੂੰ ਵੈਰੀਫਾਈ ਕਰਦੇ ਹਾਂ ਜਿਨ੍ਹਾਂ ਨੂੰ ਇਹ ਚੀਜ਼ ਦੀ ਲੋੜ ਹੈਗੀ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਦੋ ਢਾਈ ਸੌ ਬੰਦੇ ਨੂੰ ਅਸੀਂ ਹੋਰ ਇੱਦਾਂ ਹੀ ਕੈਂਪ ਲਵਾ ਕੇ ਇਹ ਸਮਾਨ ਮੁਹੱਈਆ ਕਰਵਾਵਾਂਗੇ ਜੀ।
ਸਰ, ਕੀ ਨਾਮ ਹੈ?
ਅ, ਮੇਰਾ ਨਾਮ ਬਰਿੰਦਰ ਸਿੰਘ ਟਿਵਾਣਾ ਜੀ, ਮੈਂ ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ ਲੁਧਿਆਣਾ। ਅਸੀਂ ਤਿੰਨ ਦਸੰਬਰ ਦੋ ਹਜ਼ਾਰ ਤੇਈ ਨੂੰ ਖੰਨਾ ਵਿਖੇ ਵਰਲਡ ਡਿਸੇਬਿਲਿਟੀ ਡੇ, ਜਿਹੜਾ ਦਿਵਿਆਂਗਜਨਾਂ ਦੇ ਲਈ ਸੈਲੀਬ੍ਰੇਟ ਕੀਤਾ ਸੀਗਾ, ਉਦੋਂ ਸਾਡੇ ਸਾਹਮਣੇ ਇਹ ਆਇਆ ਸੀਗਾ ਕਿ ਬਹੁਤ ਸਾਰੇ ਦਿਵਿਆਂਗਜਨ ਨੇ ਜਿਹੜੇ ਖੰਨਾ ਦੇ ਵਿੱਚ, ਉਹਨਾਂ ਨੂੰ ਅਸਿਸਟਿਵ ਏਡਸ ਦੀ ਲੋੜ ਹੈਗੀ ਆ। ਤੇ ਅਸੀਂ ਐਮਐਲਏ ਸਾਹਿਬ ਨਾਲ, ਸਾਰਾ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਤਾਲਮੇਲ ਕਰਕੇ ਅਸੀਂ ਇੱਥੇ ਅਸੈਸਮੈਂਟ ਕੈਂਪ ਲਗਾਇਆ ਸੀਗਾ। ਇੱਕੀ ਵੀਹ ਇੱਕੀ ਜਨ ਸਾਡਾ ਵੀਹ ਫਰਵਰੀ ਨੂੰ ਲੱਗਿਆ ਸੀ। ਵੀਹ ਫਰਵਰੀ ਨੂੰ ਖੰਨਾ ਦੇ ਵਿੱਚ ਅਸੀਂ ਸਿਵਲ ਹਸਪਤਾਲ ਖੰਨਾ ਲਵਾਇਆ ਸੀਗਾ ਤੇ ਉਸ ਦੇ ਵਿੱਚ ਅਸੀਂ ਇੱਕ ਸੌ ਛੇ ਬੰਦਿਆਂ ਨੂੰ ਜਿਹੜੇ ਅਸਿਸਟਿਵ ਏਡਸ ਦੇ ਲਈ ਯੋਗ ਪਾਏ ਗਏ, ਅਸੀਂ ਉਹਨਾਂ ਨੂੰ ਇੱਕ ਸੌ ਛੇ ਬੰਦਿਆਂ ਨੂੰ ਅੱਜ ਹਡਕੋ ਤੇ ਅਲਿਮਕੋ ਦੇ ਸਹਿਯੋਗ ਨਾਲ, ਜਿਹੜਾ ਸੀ ਐਸ ਆਰ ਫੰਡ ਹੈ ਉਹ ਹਡਕੋ ਦਾ ਹੈਗਾ ਤੇ ਅਲਿਮਕੋ ਵੱਲੋਂ ਇਹ ਸਾਰਾ ਸਮਾਨ ਤਿਆਰ ਕਰਕੇ ਅਸੀਂ ਅੱਜ ਚਾਰ ਮਾਰਚ ਨੂੰ ਅਸੀਂ ਡਿਸਟ੍ਰੀਬਿਊਟ ਕਰ ਰਹੇ ਹਾਂ। ਇਹ ਤੁਸੀਂ ਹੁਣ ਦੇਖ ਲਓ ਵੀ ਇਹ ਕੁਛ ਦਸ ਪੰਦਰਾਂ ਦਿਨਾਂ ਦੇ ਵਕਫੇ ਦੇ ਵਿੱਚ ਹੀ ਅਸੀਂ ਸਮਾਨ ਦੇ ਰਹੇ ਹਾਂ। ਸਰਕਾਰ ਦੀ ਇਹ ਪਹਿਲ ਕਦਮੀ ਹੈ ਕਿ ਬਹੁਤ ਛੇਤੀ ਅਸੀਂ ਕੈਂਪ ਲਗਾਇਆ ਤੇ ਬਹੁਤ ਛੇਤੀ ਹੀ ਅਲਿਮਕੋ ਵੱਲੋਂ ਇਹ ਸਮਾਨ ਤਿਆਰ ਹੋ ਕੇ ਅੱਜ ਚਾਰ ਮਾਰਚ ਨੂੰ ਵੰਡ ਰਹੇ ਹਾਂ ਜੀ। ਅਸੀਂ
ਕਿੰਨਾ ਕਿੰਨੇ ਕੁ ਦਾ ਹੋਇਆ ਸਮਾਨ ਜੀ?
ਇਹ ਸਾਰਾ ਸਮਾਨ ਜਿਹੜਾ ਖੰਨਾ ਲੁਧਿਆਣਾ ਦੇ ਵਿੱਚ ਵੰਡਿਆ ਜਾ ਰਿਹਾ ਹੈ, ਬਿਆਲੀ ਲੱਖ ਤੋਂ ਉੱਪਰ ਦੀ ਕੀਮਤ ਹੈਗੀ ਹੈ ਤੇ ਜ਼ਿਆਦਾਤਰ ਸਮਾਨ ਸਾਡਾ ਉਰੇ ਅਸੀਂ ਖੰਨੇ ਦੇ ਵਿੱਚ ਡਿਸਟ੍ਰੀਬਿਊਟ ਕਰ ਰਹੇ ਹਾਂ। ਉਰੇ ਇੱਕ ਸੌ ਛੇ ਬੰਦੇ ਹੈਗੇ ਨੇ। ਲੁਧਿਆਣਾ ਦੇ ਵਿੱਚ ਸਾਡੇ ਮੇਰੇ ਦਫ਼ਤਰ ਦੇ ਵਿੱਚ ਕੱਲ੍ਹ ਵੰਡਿਆ ਜਾਊਗਾ, ਉੱਥੇ ਅਸੀਂ ਬਹੱਤਰ ਬੰਦਿਆਂ ਨੂੰ ਅਸੀਂ ਕਰ ਰਹੇ ਹੈਗੇ ਡਿਸਟ੍ਰੀਬਿਊਟ ਜੀ। ਮੈਂ ਹਡਕੋ ਦਾ, ਅਲਿਮਕੋ ਦਾ, ਜ਼ਿਲ੍ਹਾ ਪ੍ਰਸ਼ਾਸਨ ਦਾ ਤੇ ਸਾਡੇ ਐਮਐਲਏ ਖੰਨਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ। ਖਾਸ ਕਰਕੇ ਮੇਰਾ ਸਪੈਸ਼ਲ thanks ਹੈ ਸਾਡੇ ਸਰਦਾਰ ਗੁਰਜੰਟ ਸਿੰਘ ਨੇ, ਇਹ ਸਾਡੇ ਜ਼ਿਲ੍ਹੇ ਦੇ ਲੋਕਲ ਲੈਵਲ ਕਮੇਟੀ ਜਿਹੜੀ ਡਿਸੇਬਲ ਬੰਦਿਆਂ ਦੇ ਭਲੇ ਲਈ ਬਣੀ ਹੋਈ ਆ, ਉਹਦੇ ਮੈਂਬਰ ਵੀ ਹੈਗੇ ਨੇ। ਇਹਨਾਂ ਦੀ ਅਣਥੱਕ ਮਿਹਨਤ ਕਰਕੇ ਇਹ ਸਾਡਾ ਜਿਹੜਾ ਕੈਂਪ ਆ ਉਹ ਅੱਜ ਸੰਪੂਰਨ ਹੋਇਆ ਜੀ। ਤੁਹਾਡਾ ਮੀਡੀਆ ਦਾ, ਸਾਰੇ ਸ਼ਹਿਰ ਵਾਸੀਆਂ ਦਾ, ਖੰਨਾ ਵਾਸੀਆਂ ਦਾ ਬੜਾ ਧੰਨਵਾਦ। Thank you ਜੀ।